ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਬਾਰਾਂ ਤੋਂ ਲੈ ਕੇ ਪੰਦਰਾਂ ਨਗ ਦਿਖਾਵਾਂਗੇ, ਪਿਓਰ ਐਚ ਐਫ ਦੇ ਨਗੀਨੇ, ਖੀਰੀਆਂ ਦੇ ਵਿੱਚ ਕੋਈ ਦੋਂਦੀਆਂ ਤੇ ਵੱਡੀਆਂ ਵਹਿੜਾਂ ਐਚ ਐਫ ਦੀਆਂ। ਨਗ ਵੀਰਾਂ ਕੋਲ ਕਾਫੀ ਆ, ਤੇਰਾਂ ਤੋਂ ਪੰਦਰਾਂ ਨਗ ਟੌਪ ਕਲਾਸ, ਮੰਨ ਕੇ ਚਲੋ ਵੀ ਪੱਚੀ ਕਿਲੋ ਤੋਂ ਲੈ ਕੇ ਪੰਜਾਹ ਕਿਲੋ ਤੋਂ ਪਾਰ ਦੀਆਂ ਵੀਰਾਂ ਕੋਲ ਵਹਿੜਾਂ ਫੋਰ ਸੇਲ ਆ। ਸੋ ਐਂਡ ਤੇ ਦੋ ਲਾਸਟ ਦੇ ਵੱਡੇ ਫਾਰਮ ਵਾਲੇ ਟਰੈਕਟਰ ਵੀਰਾਂ ਕੋਲ ਨਗੀਨੇ ਖੜੇ ਆ, ਇੱਕ ਗੱਭਣਾ ਤੇ ਇੱਕ ਹੈਗੀ ਇਹਨਾਂ ਦੇ ਵਿੱਚ ਸੂਈ ਵੀ। ਸੋ ਕੱਲੇ ਕੱਲੇ ਨਗ ਬਾਰੇ ਆਪਾਂ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਅੱਜ ਆਪਾਂ ਵੀਹ ਤਰੀਕ ਨੂੰ ਵੀਡੀਓ ਕਵਰ ਕਰਦੇ ਹਾਂ, ਵੀਹ ਫਰਵਰੀ ਨੂੰ ਦੂਜਾ ਮਹੀਨਾ। ਟੋਟਲ ਕਿੰਨੇ ਨਗ ਆਪਣੇ ਕੋਲ ਅੱਜ?
ਆਪਣੇ ਕੋਲ ਵੀਰੇ ਪੰਦਰਾਂ ਗਾਵਾਂ ਸੇਲ ਹੀ ਹੈ ਜੀ।
ਠੀਕ ਹੈ, ਕੁਝ ਮੰਨ ਕੇ ਚਲੋ ਕੱਚੀਆਂ ਵੀ ਹੈਗੀਆਂ ਹਨਾ?
ਹਾਂ ਵੀਰੇ, ਹੈਗੀਆਂ ਨੇ ਪੰਦਰਾਂ ਗਾਵਾਂ ਆਪਣੇ ਕੋਲ।
ਠੀਕ ਹੈ, ਪਹਿਲਾ ਨਾਂ ਤੇ ਆਪਣਾ ਨੰਬਰ ਬੋਲ ਦਿਓ ਭਰਾ ਆਪਣਾ।
ਨੰਬਰ ਹੈ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਆ।
ਠੀਕ ਹੈ।
ਨੰਬਰ ਇੱਕ ਤੇ ਬਾਈ ਆਪਾਂ ਨੂੰ ਵੀਰ ਤੋਕੜਾ ਗੱਭਣਾ ਵਾਲਾ ਫੋਨ ਲਾਇਆ ਹੋਇਆ ਕਰੀ।
ਅੱਛਾ, ਕਦੀ ਜਦੋਂ ਆਉਂਦੀ ਆਪਾਂ ਵੀਡੀਓ ਪਾ ਦਿੰਦੇ ਆ ਤੇ ਵੈਸੇ
ਹਾਂ, ਤੇ ਆਪਾਂ ਨੂੰ ਪੰਤਾਲੀ ਪੰਜਾਹ ਸੱਠ ਹਜ਼ਾਰ ਵਾਲਾ ਹੀ ਫੋਨ ਨਾ ਲਾਵੇ।
ਉੱਚੇ ਭਾਅ ਰੇਟ ਲਾ ਕੇ ਲੈਂਦੀਆਂ ਹੁੰਦੀਆਂ ਹਨਾ,
ਹਾਂ ਬਾਈ, ਚੰਗਾ ਮਾਲ ਲਿਆਂਦਾ ਜੇ ਆਪਣੇ ਕੋਲ ਪੱਚੀ ਕਿਲੋ ਤੋਂ ਲੈ ਕੇ ਆਪਣੇ ਕੋਲ ਅੱਜ ਜਿਹੜੀਆਂ ਗਾਵਾਂ ਹੈਗੀਆਂ ਨਹੀਂ ਆ, ਪਚਵੰਜਾ ਕਿਲੋ ਤੱਕ ਦੀਆਂ ਗਾਵਾਂ ਨੇ ਆਪਣੇ ਕੋਲ।
ਪੱਚੀ ਤੋਂ ਪਚਵੰਜਾ ਦੇ।
ਹਾਂ, ਪਚਵੰਜਾ ਕਿਲੋ ਤੱਕ।
ਆਪਾਂ ਨੂੰ ਪਤਾ ਜੇ ਪੱਚੀ ਵਾਲਾ ਪੱਚੀ ਕਿਲੋ ਦੁੱਧ ਤੇ ਜਾਂਦੇ ਲੱਖ ਦੇ ਨੇੜੇ ਜਾਣਾ ਪੈਂਦਾ ਹੈਗਾ।
ਹਾਂ ਬਾਈ, ਹਾਂ, ਲੈ ਲੱਖ ਦੇ ਨੇੜੇ ਵਗੀ ਜਾਂਦਾ ਕੰਮ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੇ ਐਚ ਐਫ ਵੱਛੀ ਦੇਖੀ ਜਾਂਦੇ, ਕਿਹੜਾ ਸੂਆ ਵੀਰ?
ਇਹ ਵੀਰੇ ਦੂਜਾ ਸੂਆ ਸੂਈ ਹੈ ਬੱਸੀ, ਕੱਲ ਦੀ ਸੂਈ ਹੈਗੀ।
ਠੀਕ ਹੈ, ਠੀਕ ਹੈ ਜੀ।
ਐ ਮੰਨ ਕੇ ਚੱਲ ਵੀ ਇਸ ਵੇਲੇ ਤੇਈ ਚੌਵੀ ਕਿਲੋ ਬੌਲੀ ਤਿਆਰ ਆਈ ਹੁਣ,
ਤੇਈ ਚੌਵੀ ਕਿਲੋ ਬੋਲੀ ਹਾਜ਼ਰ ਆ। ਬੱਚਾ ਕੀ ਬੱਚਾ ਜੇਰ ਡਨ।
ਬੌਲੀ ਹਾਜ਼ਰ ਆਈ। ਮਗਰ ਬਾਈ ਬੱਸਾ ਇਹਦੇ ਜੇਰ ਵਗੈਰਾ ਡਨ ਹੈਗੀ, ਉਹ ਆਪਣੇ ਕੋਲ ਵੀਡੀਓ ਬਣੀ ਵੀ ਇਹਦੀ।
ਠੀਕ ਹੈ, ਠੀਕ ਹੈ।
ਹਾਂ
ਸੋ ਬਾਕੀ ਇਹਦਾ ਅਡਰ ਵਗੈਰਾ ਦੇਖ ਸਕਦੇ ਤੁਸੀਂ ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਬਹੁਤ ਸੋਹਣਾ ਚੰਗਾ ਐਚ ਐਫ ਦਾ ਨਗੀਨਾ, ਸੂਈ ਸਵਾਈ ਹੈ ਜਮਾ। ਤੇ ਟੈਗ ਵਗੈਰਾ ਵੀ ਸਾਰੇ ਪਰ ਹੈਗਾ ਬਾਇਓਡਾਟਾ ਦਾ।
ਬਾਈ, ਸਾਰਾ ਰਿਕਾਰਡ ਹੈਗਾ ਇਹਦਾ।
ਠੀਕ ਹੈ। ਸੋ ਬਾਕੀ ਆਹ ਦੇਖੋ ਹਵਾਨਾ ਇਹਦਾ, ਕਿਆ ਬਾਤ ਆ, ਬਿਲਕੁਲ ਕੰਪੈਕਟ ਹਵਾਨਾ, ਚੰਗੀ ਜਿੰਦ ਜਾਨ। ਤੇ ਬਾਕੀ ਮੇਨ ਚੀਜ਼ ਹਵਾਨਾ ਦੇਖੋ, ਬਿਲਕੁਲ ਕੰਪੈਕਟ ਅਡਰ ਇਹਦਾ ਤੇ ਨਾੜਾ ਵਗੈਰਾ ਹਵਾਨੇ ਦੇ ਸੋਹਣੇ ਦਿਖਾਈ ਦੇਈ ਜਾਂਦੀਆਂ ਤੇ ਸਾਫ ਸੁਥਰੀ ਆ ਤੇ ਚੋਣ ਚਵਾ ਦੀ ਇੱਕ ਨੰਬਰ ਆਈ।
ਬਾਈ, ਇੱਕ ਨੰਬਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਸੋ ਧਾਰਾਂ ਵੀ ਆਪਾਂ ਮਾਰ ਕੇ ਦਿਖਾ ਦਿੰਦੇ ਆ। ਸੋ ਬਾਕੀ ਬੈਕ ਸਾਈਡ ਤੇ ਸਿਸਟਮ ਦੇਖੋ ਹਵਾਨੇ ਦਾ, ਪੂਰਾ ਸੋਹਣਾ ਸਾਫ ਸੁਥਰਾ ਤੇ ਜੋਸ ਵਾਲਾ ਹਵਾਨਾ ਜਮਾ, ਰਾਜੀ ਰੂਜੀ ਭਲੀ ਵੀ ਬਹੁਤ ਆ। ਤੇ ਧਾਰਾਂ ਆਪਾਂ ਇਹਦੇ ਮਾਰ ਕੇ ਦਿਖਾ ਦਿੰਦੇ ਆ। ਸੋ ਵੀਰੋ ਧਾਰਾਂ ਦੇਖੋ ਇਹਦੀਆਂ, ਕਿਆ ਬਾਤ ਆ, ਚੋਣ ਦੇਖੋ ਪੂਰਾ, ਕਿਆ ਬਾਤ ਆ, ਬਿਲਕੁਲ ਕੰਪੈਕਟ ਅਡਰ ਆ। ਤੇ ਥਣਾਂ ਦੀ ਬਿੱਥੀ ਦੇਖੋ, ਗਿੱਠ ਗਿੱਠ ਦੀ ਬਿੱਥੀ ਪਈ ਹੈ ਥਣਾਂ ਦੇ ਵਿੱਚ, ਮੂਹਰੇ ਥਣਾਂ 'ਚ ਲਗਭਗ ਪੌਣੇ ਫੁੱਟ ਦੀ ਬਿੱਥੀ ਪਈ ਆ। ਸੋ ਦੇਖੋ ਧਾਰਾਂ ਵਗੈਰਾ, ਸੋ ਚੋਣ ਦੇਖੋ, ਮੰਨ ਕੇ ਚਲੋ ਸਕਿੰਟ ਦਾ ਚੋਣੀਆਂ ਜਮਾ ਸਾਰਾ ਧਾਰਾ ਧੁਰਾ ਮਿੰਟ ਇੱਕ ਹੀ ਲਾਇਆ ਨੇ, ਕੱਪ ਭਰ ਲੱਗੀ ਨੇ ਕਰਮ ਵਾਲੀ ਨੇ। ਤੇ ਹਵਾਨਾ ਪੂਰਾ ਕੰਪੈਕਟ ਹੈ, ਜਿਹੜੇ ਹਿਸਾਬ ਨਾਲ ਬੈਠਦਾ ਹਵਾਨਾ ਲੱਗਿਆ ਵਾ ਲਗਭਗ ਦਸ ਸੂਏ ਪੀ ਕੇ ਵੀ ਇਹਨੇ ਵੀਰੇ ਹਵਾਨਾ ਤੋੜਨਾ ਨਹੀਂ ਜਮਾ, ਕੰਪੈਕਟ ਹਵਾਨਾ।
ਮੈਂ ਕਹਿੰਦਾ ਬੱਚੇ ਦਸ ਸੂਏ ਚੋਲੇ ਬੰਦਾ ਤਾਂ ਵੀ ਇਹ ਆਰਡਰ ਨਹੀਂ ਤੋੜਨੇ ਨੇ।
ਠੀਕ ਆ, ਬਿਲਕੁਲ ਕੰਪੈਕਟ ਅਡਰ ਦੀ ਵਹਿੜ ਆ। ਸੋ ਦੇਖੋ ਅੱਧਾ ਲੀਟਰ ਭਰਤਾ ਸਾਰਾ ਨੇ ਦਸਾਂ ਬਾਰਾਂ ਸਕਿੰਟਾਂ ਦੇ ਵਿੱਚ ਵਿੱਚ।
ਸੋ ਪੂਰੀ ਸਾਫ ਸੁਥਰੀ ਹੈ, ਤੋੜ ਕੇ ਆਪਾਂ ਤੁਹਾਨੂੰ ਦਿਖਾਤੀ। ਹਵਾਨਾ ਨੇੜੇ ਤੋਂ ਇੱਕ ਫੇਰ ਦਿਖਾ ਦਿੰਨੇ ਆ। ਤੇ ਪਹਿਲੇ ਸੂਏ ਦਾ ਮਾਲਕ ਨੇ ਕੀ ਦੱਸਿਆ ਰਿਕਾਰਡ ਵੀਰੇ?
ਬਾਈ ਦੁੱਧ ਦਾ ਇਕੱਤੀ ਕਿਲੋ ਪਲੂਣਾ ਉਹ ਦਿੱਤਾ ਹੋਇਆ ਇਹਦਾ, ਤੀਹ ਤੋਂ ਪਾਰ ਚੱਲੀ ਵੀ ਆ।
ਤੀਹ ਤੋਂ ਪਾਰ ਚੱਲੀ ਵਾ ਪਹਿਲਾਂ ਹਨਾ। ਇਹ ਕੀ ਅੰਦਾਜ਼ਾ ਕੀ ਮੰਨ ਸਕਦੇ?
ਐ ਇੱਕ ਅੰਦਾਜ਼ਾ ਬਈ ਪੈਂਤੀ ਕਿਲੋ ਬੱਸੀ ਨੂੰ ਦੁੱਧ ਖੁੱਲਾ ਖਰਾ ਦੁੱਧ ਦੇਣਾ ਪੈਂਤੀ ਕਿਲੋ।
ਸੋ ਪੈਂਤੀ ਕਿਲੋ। ਤੇ ਬਾਕੀ ਜਵਾਨੀ ਬੱਚੀ ਤੇ ਬਿਊਟੀ ਦੇਖੋ, ਕਿਆ ਬਾਤ ਆ,
ਜਵਾਨੀ ਬਹੁਤ ਆ ਬਾਈ ਬੱਸੀ ਦੀ, ਬਿਊਟੀ ਬਹੁਤ ਆ ਬੱਸੀ ਦੀ।
ਫੁੱਲ ਬਰੀਡ ਦੇ ਵਿੱਚ ਆ ਜਮਾ ਹਨਾ।
ਠੀਕ ਹੈ ਗੱਲ ਕੰਪਨੀ ਘੜ ਦੇ ਜਦੋਂ ਬਈ ਇਹਦਾ ਲੇਵਾ ਆਪ ਦੇ ਪੀਕ ਲੈਵਲ ਤੇ ਆਈ ਨਾ, ਇਹਨੇ ਮੈਂ ਡੂਢਾ ਲੇਵਾ ਬਣਾ ਜਾਣਾ ਇਹ ਉਰੋਂ
ਠੀਕ ਹੈ, ਜਿਵੇਂ ਪੀਡੀਐਫ ਮੇਲੇ ਘੁੰਮਦੇ ਸੀ ਉਹ ਚੀਜ਼ ਬਣੂ ਜਮਾ,
ਆਏ ਘੁੰਮੂਗੀ ਵੱਡੇ ਭਾਈ। ਇਹਨੇ ਨਾ ਕਿ ਇਹਨੇ ਸਰੀਰ ਤੋੜਨਾ, ਐ ਸਰੀਰ ਇਹਨੇ ਬੱਸੀ ਨੇ ਰੱਖਣਾ।
ਲੱਤ ਨਹੀਂ ਮੁੜਨੀ ਜਮਾ ਹਨਾ।
ਮੈਂ ਕਹਣਾ ਮੋੜਨ ਤੇ ਦੁਬਾਰੇ ਬਹਿ ਦਿੰਦੇ ਆ ਜਾਂ ਕੀ ਲੈ ਐ ਜੇ ਮਰ ਜਾ ਕੋਈ ਚੱਕਰ ਹੀ ਨਹੀਂ।
ਠੀਕ ਹੈ, ਠੰਡੀ ਸੀਲ ਆ ਜਮਾ।
ਲੈ ਲੈ
ਚੋਣ ਦੇਖੋ ਕਿਆ ਬਾਤ ਆ, ਕੋਈ ਥਾਣ ਭੂਰ ਸਰਲਾ ਨਹੀਂ, ਕੋਈ ਹੋਰ ਨਹੀਂ।
ਲੈ
ਮੇਰੇ ਕੋਲ ਲਾਠੀ ਚਾਰਜ ਵਾਲਾ ਕੰਮ ਹੀ ਹੈ ਜਮਾ। ਤੇ ਦੂਜਾ ਨੰਬਰ ਆਪਾਂ ਜਿਹੜੀ ਬੈੜ ਤਾਜੀ ਸੂਈ ਦੇਖੀ ਜਾਂਦੇ ਆ,
ਇਹ ਵੀ ਬਾਈ ਦੂਜਾ ਸੂਆ ਸੂਈ ਆ ਬੜ ਜੇਰ ਵਗੈਰਾ ਡਨ ਹੈਗੀ।
ਜੇਰਾ ਭਈ ਇਹਦਾ ਬੱਚਾ ਨੇ ਕੀ ਦਿੱਤਾ?
ਹਾਂ, ਜੇਰੇ ਦੇ ਆ ਪਈ ਹੈਗੀ ਬੱਚਾ ਬੱਸਾ ਮਗਰ ਬਾਈ ਇਹਦੇ।
ਠੀਕ ਹੈ, ਕਹਿ ਕਿ ਵਜੇ ਸੂਈ ਸੀ ਇਹ?
ਇਹਨੂੰ ਆ ਮੰਨ ਕੇ ਤਿੰਨ ਘੰਟੇ ਹੋ ਗਏ ਬਈ, ਪੰਜ ਛੇ ਕਿਲੋ ਦੀ ਬੜੀ ਚੋਈ ਵੀ ਆਉਣ ਇਹਦੀ।
ਕਿਰਾ ਰੈਲੀ ਕਰਤੀ ਆਪਾਂ ਹਨਾ।
ਹਾਂ, ਰੈਲੀ ਕਰੀ ਵੀ ਹੈਗੀ।
ਠੀਕ ਹੈ, ਤੇ ਬਾਕੀ ਥਣਾ ਥਣਾ ਦੀ ਵਿੱਚ ਹੀ ਦੇਖੋ ਸਾਫ ਸੁਥਰੀ। ਕਿੰਨਾ ਅੱਗੇ ਦੁੱਧ ਪਾ ਦੂ ਵੀਰੇ?
ਦੁੱਧ ਬਈ ਐ ਤੀਹ ਕਿਲੋ ਮੰਨ ਕੇ ਬੰਦਾ ਲੈ ਲੈ ਇਹਨੂੰ ਵੀ ਜਮਾਂ ਆਰਾਮ ਹੀ ਦਊ ਬਈ ਖੁੱਲੀ
ਵੀ ਤੀਹ ਕਿਲੋ ਤੇ ਖੇਡੂਗੀ ਜਮਾ।
ਮੂੰਹੋਂ ਛੇ ਦੰਦ ਆ ਜੀ।
ਮੂੰਹ ਛੇ ਨਾ ਬੈ।
ਤੇ ਬਾਕੀ ਜਿਵੇਂ ਸੂਈ ਆ, ਗਾਲਾ ਵਗੈਰਾ ਫੁੱਲ ਕਰਦੇ ਕੋਈ ਮੰਨ ਕੇ ਚਲੋ ਜਾਪਾ ਨਹੀਂ ਮੰਨਿਆ ਹਨਾ ਜਿਵੇਂ।
ਮੈਂ ਕਹਿੰਦਾ ਕੋਈ ਨਹੀਂ ਬਈ, ਜਿਹੜਾ ਮਰਜੀ ਪਾਈ, ਜਿਹੜਾ ਖਾਣ ਨੂੰ ਵੀ ਖੁੱਲੀ ਆ ਬੱਸੀ।
ਠੀਕ ਹੈ, ਸੋ ਦੁੱਧ ਵੀ ਖੁੱਲ੍ਹਾ ਹੀ ਦੋ ਜਿਵੇਂ ਕਹਿੰਦੇ ਹੁੰਦੇ।
ਹਾਂ, ਫੇਸ ਫੂਸ ਕੁਆਲਿਟੀ ਬਹੁਤ ਆ ਬੱਸੀ ਦੀ
ਸੋ ਕੰਨ ਦੇਖੋ ਜਿਵੇਂ ਜਵਾਕ ਦੇ ਹੱਥ ਸਿਰਾ ਨਿੱਕਾ ਨਿੱਕਾ ਕਰਨਾ ਜਮਾ। ਤੇ ਹਵਾਨੇ ਤੇ ਨਾੜਾ ਨੂੜਾ ਦੇਖੋ ਕਿਆ ਬਾਤ ਆ। ਤੇ ਮੇਨ ਗੱਲ ਹਵਾਨਾ ਕੰਪੈਕਟ ਆ ਜਮਾ, ਘੋੜੀ ਵਰਗੀ ਬੱਚੀ ਆ ਜਮਾ, ਬਰੀਡ ਆ ਜਿਹੜੀ ਘਰੇ ਜਾਣੀ ਆ। ਇਹਨੇ ਕਰਮਾਂ ਨੇ ਬੱਚਾ ਮੇਲ ਦੇਤਾ, ਅਗਲੇ ਸੂਈ ਆਪਾਂ ਸੈਕਸਲ ਸੀਮਾ ਭਰ ਕੇ ਚੰਗੀ ਇਹ ਤੋਂ ਬਰੀਡ ਤਿਆਰ ਕਰ ਸਕਦੇ ਆ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਤੇ ਹਵਾਨਾ ਹੂਨਾ ਬਹੁਤ ਜ਼ਿਆਦਾ ਚੰਗਾ, ਸਾਫ ਸੁਥਰੀ ਆ, ਖੁੱਲੇ ਅੰਗਾ ਪੈਰਾਂ ਦੇ ਜਮਾ। ਰਾਜੀ ਵੀ ਬੱਚੀ ਵਧੀਆ ਹੈਗੀ ਤੇ ਤੀਹ ਤੋਂ ਪਾਰ ਦੁੱਧ ਪਾ ਦੂ ਇਸ ਵਾਰ ਹਨਾ ਵੀਰੇ।
ਬਈ, ਤੀਹ ਕਿਲੋ ਆਰਾਮ ਨਹੀਂ ਦੇ ਦੂ ਦੁੱਧ ਬੱਸੀ।
ਠੀਕ ਹੈ, ਸੋ ਦੇਖੋ ਥਣਾ ਦੇ ਵਿੱਚ, ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਹੈ ਇਹਦੀਆਂ, ਪੂਰੀਆਂ ਸਾਫ ਸੁਥਰੀਆਂ ਧਾਰਾਂ।
ਹੂੰ ਬਾਕੀ ਆਪਾਂ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਆ
ਚੋਣ ਦੇਖੋ ਧਾਰਾਂ ਪਸ਼ੂ ਨੂੰ ਜਿਹੜੇ ਸੂਏ ਵੇ ਪਸ਼ੂ ਕੱਲੇ ਕੱਲੇ ਦੇ ਮਾਰ ਕੇ ਦਿਖਾ ਦਾਂਗੇ।
ਨਾ ਕੋਈ ਬਈ ਪੂਰਾ ਨਾ ਕੋਈ ਸਰ ਲਾਗਾ, ਜਿਹੜਾ ਮਰਜੀ ਚਲ ਜਾਏ, ਬੁੜੀ ਕੁੜੀ ਜਿਹੜਾ ਮਰਜੀ ਚੂਈ ਜਾਏ ਬੰਦਾ, ਕੋਈ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਈ।
ਠੀਕ ਹੈ, ਜਾਂ ਜਵਾਕ ਚੋਏ ਜਮਾ ਹਨਾ। ਬਾਕੀ ਚੋਣ 'ਚ ਵੀ ਸਵਾਦ ਆਉਂਦਾ ਉਹ ਜਮਾ।
ਬਈ ਮੈਂ ਕਹਣਾ ਲੈ ਕਹਿ ਦੀ ਧਾਰ ਤੂੰ
ਲੈ ਵੀਰੇ, ਬਿਨਾਂ ਖੋਲਣੀ ਤੋਂ ਖੜੀ ਹੈਗੀ।
ਠੀਕ ਹੈ,
ਬਿਨਾਂ ਖੁਰਨੀ ਤੋਂ ਖੜੀਆਂ ਹੈਗੀਆਂ।
ਹਲੇ ਖੋਲਣੀ ਤੇ ਖੜੀ ਹੈ, ਫਿਰ ਵੀ ਮਤਲਬ ਜਾਨਵਰ ਖੁਸ਼ ਹੋ ਕੇ ਮਿਲ ਸਕਦਾ।
ਲੈ
ਠੀਕ ਠੀਕ ਹੈ।
ਐ ਤੂੰ ਨੇ ਗਾਲਾਂ ਕਰੀ ਜਾਂਦੀ ਹੈ।
ਮਾੜਾ ਸਮਾਰ ਕੇ ਬਾਈ ਕੋਲ ਮਾੜਾ ਕੋਲੇ ਦਿਖਾ ਮਾਰ ਕੇ ਵੀ ਕਿਵੇਂ ਧਾਰਾਂ ਪੈਂਦੀਆਂ ਨੇ।
ਸੋ ਚੋਣ ਦੇਖੋ ਕਿਆ ਸਵਾਦ ਦੇਖੋ ਜਮਾ, ਧਾਰਾਂ ਪੂਰੀਆਂ ਸਾਫ ਸੁਥਰੀਆਂ ਧਾਰਾਂ ਤੇ ਦਸ ਸਕਿੰਟਾਂ 'ਚ ਕੱਪ ਦੂਰਾ ਕਰਤਾ ਜਮਾ ਇਹਨੇ ਜਮਾ।
ਬਈ ਧਾਰ ਹੀ ਨਹੀਂ ਪੂਰੀ ਬਈ, ਖਾ ਕੇ ਖਾ
ਤੇ ਬਾਕੀ ਖੜੀ ਗਾਲਾ ਕਰਦੀ ਹੈ ਹਨਾ, ਕੋਈ ਇਹਨੇ ਸੂਆ ਨਹੀਂ ਮੰਨਿਆ, ਕੋਈ ਹੋਰ ਨਹੀਂ ਮੰਨਿਆ। ਸੋ ਤੀਹ ਤੋਂ ਪਾਰ ਤੁਹਾਨੂੰ ਦੁੱਧ ਦੇ ਦੂਗੀ, ਫੁੱਲ ਬਰੀਡ ਦੇ ਵਿੱਚ ਆ, ਜਿੰਦ ਜਾਨ ਬਹੁਤ ਆ ਤੇ ਰਾਜੀ ਰੂਜੀ ਭਲੀ ਵੀ ਬਹੁਤ ਆ। ਸੋ ਦੇਖੋ ਮੂੰਹ ਮੱਥਾ ਵਗੈਰਾ ਪੂਰਾ ਓਕੇ ਆ ਜਮਾ ਤੇ ਪਲੀ ਪਲਾਈ ਆ ਜਮਾ ਹਨਾ।
ਜਿਹੜੀ ਵੀਰੇ ਮੰਨ ਵੀ ਪਹਿਲੇ ਦੂਜੇ ਸੂਏ ਡੰਗਰ ਦੀਆਂ ਨਿਸ਼ਾਨੀਆਂ, ਇਹੀ ਨਿਸ਼ਾਨੀਆਂ ਬਸ।
ਹਾਂਜੀ
ਜਿਵੇਂ ਤੀਜਾ ਚੌਥਾ ਸੂਏ ਤੇ ਲੈ ਲਈ ਬੰਦੇ ਨੇ, ਉਹ ਤਾਜੀ ਸੂਈ ਲਿਫੜ ਜਾਣਾ ਪਸ਼ੂ, ਇਹ ਲਿਫੜਦੀ ਨਹੀਂ ਬਸ।
ਹਾਂਜੀ, ਜਾਇਜ਼ ਗੱਲ ਹੈ, ਸੂਆ ਨਹੀਂ ਮੰਨਦਾ ਪਸ਼ੂ ਹਨਾ ਜਮਾ,
ਸੂਆ ਮੰਨਦੇ ਨਹੀਂ ਬਈ।
ਸੂਆ ਮੰਨਦੇ ਨਹੀਂ ਮੰਨਦੇ ਨਾ, ਘੋੜੀ ਵਾਂਗੂ ਗਾਲਾਂ ਕਰੀ ਜਾਂਦੀ ਆ ਬਸ।
ਜਾਇਜ਼ ਗੱਲ ਹੈ ਜਮਾ। ਦੇਖੋ ਤੇ ਅੱਗੇ ਤੀਜੇ ਨੰਬਰ ਬਾਈ ਜੀ ਫੇਰ ਸੂਈ ਵੀ ਆ ਗਈ,
ਇਹ ਵੀ ਬਾਈ ਕੱਲ ਦੀ ਸੂਈ ਵੀ ਮੰਗ ਰਹੇ ਨੇ ਬੱਸੀ ਹੈਗੀ।
ਇਹਦੇ ਮਗਰ ਬੱਚੀ। ਸੂਆ ਕਿਹੜਾ ਸੂਈ ਹੈ ਜੀ?
ਇਹ ਵੀ ਬਾਈ ਦੂਜਾ ਸੂਆ ਬੱਸੀ ਸੂਈ ਹੈਗੀ,
ਦੂਜਾ ਸੂਆ ਸੂਈ ਹੈ, ਮਗਰ ਬੱਚੀ ਬਹੁਤ ਪਿਆਰੀ ਹੈ ਹਨਾ।
ਬੱਸੀ ਪੂਰੀ ਵਧੀਆ ਬਾਈ, ਆਮ ਵੀ ਘਰੋਂ ਲਈ ਵੀ ਹੈਗੀ।
ਸੋ ਬੱਚੀ ਪੂਰੀ ਜਿੰਦ ਜਾਨ ਵਾਲੀ ਆ। ਠੀਕ ਹੈ,
ਤੇ ਉਹ ਐ
ਚਲ ਬੈਠੇ ਨੇ ਬੱਚਾ ਕੋਈ ਨਾ। ਸੋ ਦੇਖੋ ਨਾੜੂ ਵਗੈਰਾ ਨਾਲ ਹਰ ਕੋਈ ਜੇਰ ਜੂ ਜਮਾ ਡਨ ਆ ਜੀ।
ਬਾਈ ਜੇਰ ਵਗੈਰਾ ਡਾਨਾ ਵੀਡੀਓ ਆਪਣੇ ਕੋਲੇ ਬਣੀ ਵੀ ਹੈਗੀ।
ਠੀਕ ਹੈ।
ਹਾਂ,
ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ ਜੀ?
ਰਿਕਾਰਡ ਬਾਈ ਇਹਦਾ ਬਾਈ ਤੇਈ ਕਿਲੋ ਪੂਣਾ ਦੁੱਧ ਪਾਇਆ ਹੋਇਆ।
ਬਾਈ ਤੇਈ ਕਿਲੋ।
ਹਾਂ, ਇੱਕ ਦੁੱਧ ਪੱਚੀ ਕਿਲੋ ਆਰਾਮ ਨਾਲ ਦੁੱਧ ਦੇਣਾ ਬੈਠ ਨੇ।
ਇਹ ਪੱਚੀ ਕਿਲੋ ਦੁੱਧ ਪਾ ਦੂ ਤੇ ਚੋਣ ਚ ਇੱਕ ਨੰਬਰ ਆ।
ਇੱਕ ਨੰਬਰ ਬਾਈ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਧਾਰਾ ਹੀ ਮਾਰਦੇ ਪਹਿਲਾਂ ਇਹਦੀਆਂ।
ਹਾਂ
ਸੋ ਵੀਰੋ ਧਾਰਾ ਦੇਖੋ ਕਿਆ ਬਾਤ ਆ ਤੀਜੇ ਨੰਬਰ ਵਾਲੀ ਦਾ। ਚੋਣ ਦੇਖੋ ਕਿਆ ਬਾਤਾਂ, ਪੂਰਾ ਸੋਹਣਾ ਸਾਫ ਸੁਥਰਾ ਚੋਣ ਆ। ਤੇ ਤੇ ਮੇਰੇ ਹਿਸਾਬ ਨਾਲ ਵੀਰੇ ਨਿਆਣਾ ਪਾਉਣ ਦੀ ਵੀ ਲੋੜ ਨਹੀਂ ਹੁੰਦਾ ਹਨਾ।
ਬਾਈ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਬਾਈ।
ਹਾਂ, ਕੋਈ ਚੱਕਰ ਹੀ ਨਹੀਂ ਬਾਈ।
ਸੋ ਇਹ ਜਮਾ ਆਪਣੇ ਘਰੇਲੂ ਬੰਦੇ ਦੇ ਬਸ ਦਾ ਰੋਗ ਆ ਜਮਾ ਹਨਾ,
ਬਾਈ ਜਿਹੜਾ ਮਰਜ਼ੀ ਚੋਈ ਜਾਵੇ, ਨਾਲ ਦੁੱਧ ਵੀ ਦੇਖੀ ਬਰਫ਼ ਵਰਗਾ ਜੱਟਾ ਪਿਆਗਾ।
ਚਿੱਟਾ ਪਾਉਂਦੀਆਂ ਜਮਾ।
ਹਾਂ,
ਸੋ ਜਿਹੜੀ ਚੌਵੀ ਪੱਚੀ ਕਿਲੋ ਦੁੱਧ ਦੇਣਾ ਉਹਨੇ ਜਮਾ ਬਰਫ ਵਾਲਾ ਹੀ ਛੱਡਣਾ ਜਮਾ ਉਹਨੇ। ਸੋ ਆਹ ਦੇਖੋ ਜਮਾ ਝੱਗ ਠਾਤੀ ਜਮਾ, ਜਿਵੇਂ ਕੋਲਡ ਕਾਫੀ ਬਣਦੀ ਹੁੰਦੀ ਹੈ ਝੱਗ ਉੱਠਦੀ ਹੈ ਜਮਾ। ਇਹ ਦੁੱਧ ਕੋਲਡ ਕਾਫੀ ਹੈ ਬਸ, ਇਕੱਲਾ ਚਮਚਾ ਪਾ ਲਿਓ ਕੋਲਡ ਕਾਫੀ ਦਾ। ਦੇਖੋ ਕਿਆ ਬਾਤ ਆ। ਤੇ ਪਾ ਦੂ ਵੀਰੇ ਪੱਚੀ ਕਿਲੋ ਹਨਾ।
ਪੱਚੀ ਕਿਲੋ ਬਾਈ ਦੁੱਧ ਖਰਾ ਦੁੱਧ ਦੇਣਾ ਬੱਸੀ ਨੇ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ ਜਿੰਦ ਜਾਨ ਤੇ ਬਾਕੀ ਲੇਵਾ ਲੂਵਾ ਦੇਖੋ ਕਿਆ ਬਾਤ ਆ। ਲੇਵੇ ਲੂਵੇ ਵਾਲੇ ਪਾਸੇ ਪੂਰੀ ਖਬਰਦਾਰ ਆ, ਚੰਗੀ ਕੇਅਰ ਕਰਾਂਗੇ ਆਪਾਂ। ਚੌਵੀ ਪੱਚੀ ਚੌਵੀ ਪੱਚੀ ਕਿਲੋ ਆਰਾਮ ਨਾਲ ਪਾ ਦੇਣਾ। ਤੇ ਬਾਕੀ ਥਣ ਦੇਖੋ ਮੁੱਠੀ ਵਾਲਾ ਥਣ ਲੱਗਿਆ ਵਾ, ਮਿਲਕ ਵੇਨ ਵੀ ਚੰਗੀ ਦਿਖਾਈ ਦਿੰਦੀ ਹੈ ਤੇ ਚਾਰੇ ਥਣ ਨਿਖਣਵੇਂ ਸਾਫ ਸੁਥਰੇ ਤੇ ਹਵਾਨੇ 'ਚ ਪੂਰੀ ਮੰਨ ਕੇ ਚਲੋ ਚਮਕਾ ਗੁਲਾਬੀ ਗੁਲਾਬੀ ਹਵਾਨਾ। ਪਿੱਛੇ ਬੱਚੀ ਆ, ਸੂਈ ਸਵਾਈ ਆ, ਧਾਰ ਤੱਪਾ ਤੇ ਜੇਰ ਜੱਪ ਵਾਲੇ ਪਾਸਿਓ ਜਮਾ ਓਕੇ ਆ, ਸਾਫ ਸੁਥਰੀ ਆ। ਸੋ ਦੇਖੋ ਫੇਸ ਕੁਆਲਿਟੀ ਪੂਰੀ ਜਿੰਦ ਜਾਨ ਦੇ ਵਿੱਚ ਆ।
ਜਿਹਨੇ ਬਿਨ ਇੱਕ ਦੀ ਰੱਖਣੇ ਕਰੇ ਖੜੀ ਵੀ ਸੋਹਣੀ ਲੱਗੂਗੀ, ਮਗਰ ਵੀ ਬੱਚਾ ਵਧੀਆ ਹੈਗਾ ਨਾਲੇ ਬਾਈ।
ਜੈ ਗੱਲ ਆ ਜਮਾ ਪੂਰੀ ਸਾਫ ਸੁਥਰੀ ਬੱਚੀ ਆ। ਠੀਕ ਹੈ ਜੀ।
ਇੱਕ ਨਹੀਂ ਲੈ ਕੇ ਬੰਦਾ ਦੋ ਲੈ ਕੇ ਜਾਊਗਾ।
ਤੇ ਵੀਰੇ ਚੌਥੇ ਨੰਬਰ ਆਪਾਂ ਜਿਹੜੀ ਬੱਚੀ ਦੇਖਦੇ ਆ ਜੀ,
ਇਹ ਬਾਈ ਦੂਜਾ ਸੂਆ ਸੂੰਦੀ ਹੈ ਇਹਦੀ, ਦੰਦਾਂ ਦੀ ਆ ਬਾਈ, ਛੇ ਦੰਦ ਹੈਗੀ।
ਦੰਦਾਂ ਚ ਹੋਣੀ ਹੈ ਨਾ, ਛੇ ਦੰਦ, ਇੱਕ ਹਫਤਾ ਪੈਂਡਿੰਗ ਪਿਆ ਤੇ ਬਾਕੀ ਥਣਾ 'ਚ ਫੁੱਟ ਫੁੱਟ ਦੀ ਵਿੱਥੀ ਆ ਜਮਾ।
ਇੱਕ ਹਫਤਾ ਪੈਂਡਿੰਗ ਪਿਆ ਇਹਦਾ ਜੀ, ਪੈਂਡਿੰਗ ਪਿਆ ਇਹਦਾ।
ਸੋ ਵੀਰ ਆਹ ਚੀਜ਼ ਦੇਖੋ ਥਣਾ 'ਚ ਬਹੁਤ ਘੱਟ ਪੁੱਛਦੇ ਮਿਲ ਲਈ ਆ ਤੇ ਪੂਰੀ ਚੰਗੀ ਜਿੰਦ ਜਾਨ ਵਾਲੀ। ਇੱਕ ਹਫਤਾ ਬਾਕੀ, ਕਿੰਨਾ ਕੁ ਦੁੱਧ ਪਾ ਦੂ ਭਰਾ ਇਹ?
ਦੁੱਧ ਬਾਈ ਪੈਂਤੀ ਕਿਲੋ ਮੰਨ ਕੇ ਲੈ ਲੈ ਬੰਦਾ, ਤੀਹ ਤੋਂ ਪਾਰ ਚੱਲੂਗੀ ਬਾਈ।
ਵੀ ਤੀਹ ਤੋਂ ਪਾਰ ਚੱਲੂ ਜਮਾ ਹਨਾ। ਤੇ ਦਿਨ ਰਹਿ ਗਏ ਇਹ ਹਫਤਾ ਸੂਣ ਜਾਣਾ।
ਹਾਂ, ਵਿੱਚ ਐ ਸੈਣੀ ਐਰ ਸੈਰ ਦੀ ਹੈਗੀ, ਅਟੈਚਮੈਂਟ ਹੈਗੀ
ਠੀਕ ਹੈ, ਥੋੜਾ ਐਰ ਸ਼ਹਿਰ ਵਾਲਾ ਅਟੈਚਮੈਂਟ ਆ ਗਈ। ਠੀਕ ਹੈ, ਇੱਕ ਅੱਧਾ ਪੁਆਇੰਟ ਫੈਂਟ ਦਾ ਵੀ ਅੱਗੇ ਰੱਖੂ ਹਨਾ,
ਪੁਆਇੰਟ ਪੁਆਇੰਟ ਦਾ ਰੱਖੂਗੀ ਬਾਈ, ਬੱਟਾ ਪਊਗਾ ਸੱਠ ਪਰਸੈਂਟ ਐ ਮੰਨ ਕੇ ਵੀ ਐਰ ਸੈਰ ਦਾ ਹੈਗਾ ਇਹਦਾ ਵਿੱਚ।
ਉਹ ਬੱਟਾ ਹਨਾ। ਠੀਕ ਹੈ। ਸੋ ਬਾਕੀ ਸਾਈਜ਼ ਦੇਖੋ ਜਮਾ ਕਿਆ ਬਾਤਾਂ, ਜਿਵੇਂ ਸਿੱਧੂ ਮੂਸੇਵਾਲਾ ਖੜਾ ਹੁੰਦਾ ਦੂਰੋਂ ਦੀਦਾ ਹੁੰਦਾ, ਕੱਦ ਕਾਠ ਪੂਰਾ ਫੁੱਲ ਆ ਜਮਾ ਸਾਈਜ਼ ਦੇ ਵਿੱਚ। ਤੇ ਹਵਾਨਾ ਦੇਖੋ ਗੁਲਾਬੀ ਗੁਲਾਬੀ ਜਮਾ ਕਿਆ ਵਾ।
ਦੁੱਧ ਵੀ ਬਾਈ ਪੈਂਤੀ ਕਿਲੋ ਖਰਾ ਦੁੱਧ ਦੇਣਾ ਬੱਸੀ ਨੇ,
ਜੈ ਗੱਲ ਆ, ਜਿਵੇਂ ਦੁੱਧ ਸਕੰਜ ਵੀ ਪਾਇਆ ਹੁੰਦਾ ਖੰਡ ਪਾ ਕੇ, ਹਵਾਨਾ ਉਸ ਟਾਈਪ ਦਾ ਇਹਦਾ ਪੂਰੀ ਬਿੱਥੀ।
ਗੁਲਾਬੀ ਗੁਲਾਬੀ ਲੇਵਾ ਕੱਢੂ ਬੱਸੀ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਭਰਾ ਇਹਨੂੰ ਬੰਦਾ ਇਸਕੀ
ਦੁੱਧ ਬਾਈ ਪੈਂਤੀ ਕਿਲੋ ਮੰਨ ਕੇ ਲੈ ਲੈ ਬੰਦਾ।
ਆ ਜੇਰ ਪਾਸੇ ਕਰਨ ਵਾਲੇ ਆ। ਸੋ ਪੈਂਤੀ ਕਿਲੋ ਦੁੱਧ ਆਰਾਮ ਨਾਲ ਪਾ ਦੂ।
ਇਧਰ ਨੂੰ ਰਾਹ ਵਿਚਾਲੇ ਉਹਦੇ ਮੜਾ ਭੇਜ।
ਤੇ ਅੱਗੇ ਆਪਾਂ ਜੀ ਪੰਜਵੇਂ ਨੰਬਰ ਬੱਚੀ ਦੇਖੀ ਜਾਂਦੇ ਆ ਜੀ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਤੇ ਇੱਕ ਇੱਕ ਦਿਨ ਬਾਕੀ ਆ ਸੂਣ ਚ।
ਇਹਦੇ ਬਾਈ ਪਏ ਨੇ ਸੱਤ ਅੱਠ ਦਿਨ ਬਾਕੀ ਇਹ ਬੈਠ ਦੇ ਇਹਦੇ ਵੀ, ਤੇ ਬਾਨਾ ਬੁਨਾ ਬਹੁਤ ਆ ਬੱਸੀ ਨੇ ਨਹੀਂ ਬਈ,
ਠੀਕ ਹੈ। ਤੇ ਬਾਕੀ ਬੈਕ ਸਾਈਡ ਤੋਂ ਚਾਪੜ ਵਰਗੀ ਪਈ ਆ, ਰਾਜੀ ਰੂਜੀ ਬਹੁਤ ਆ ਹਨਾ।
ਚੌੜੀ ਚਾਟੀ ਬਹੁਤ ਆ ਬੈਠ।
ਕੀ ਇਹਦਾ ਰਿਕਾਰਡ ਸੀ ਪਿਛਲੇ ਵਾਰ?
ਦੁੱਧ ਬਾਈ ਐ ਮੰਨ ਕੇ ਚੱਲ ਸੱਤੀ ਸੈਂਤੀ ਕਿਲੋ ਦੁੱਧ ਦਿੱਤਾ ਹੋਇਆ ਪਲਾਉਣੇ ਕਿ ਚਾਲੀ ਕਿਲੋ ਦੁੱਧ ਖਰਾ ਦੁੱਧ ਦੇਣਾ ਬੱਸੀ।
ਠੀਕ ਹੈ, ਪੈਂਤੀ ਮੰਨ ਕੇ ਬੰਦਾ ਲੈ ਲੇ, ਪੈਂਤੀ ਤੋਂ ਪਾਰ ਵਾਲੀ ਹੈਗੀ।
ਪੈਂਤੀ ਬਾਈ ਚਾਲੀ ਕਿਲੋ ਖਰਾ ਦੁੱਧ ਦੇਣਾ, ਜੇ ਮਾੜਾ ਠੀਕ ਹੈ ਮੌਸਮ ਕਰਕੇ ਹੈਗਾ, ਜੇ ਕਦੇ ਠੰਡੀ ਇਹਦੀ ਦੁੱਧ ਪੰਤਾਲੀ ਕਿਲੋ ਹੁੰਦੀ ਖਰਾ।
ਅੱਜ ਦਿਨ ਕਿਆ ਬਾਕੀ ਇਹਦੇ?
ਦੇ ਇੱਕ ਹਫਤਾ ਪੈਂਡਿੰਗ ਬਾਕੀ ਹੈ ਬਾਈ।
ਪੂਰਾ ਇੱਕ ਹਫ਼ਤਾ ਸੂਣ ਚ ਬਾਕੀ ਪਿਆ ਹਨਾ।
ਚੱਲ ਦੇਖ ਬਾਈ, ਸਾਰਾ ਲੇਵਾ ਭਰਨਾ ਸਪੇਸ ਵੀ ਸਿਆਣੇ ਦੀ ਬਹੁਤ ਅੱਠ ਵਾਲ ਪੈਂਦੇ ਲੇਵੇ ਚ, ਕਹਿੰਦਾ ਕਿਹੜਾ ਅੱਠ ਵਾਲ ਪੈਂਦੇ, ਅੱਠ ਵਾਲ ਪੈਂਦੇ ਆ ਜੀ ਵੀ।
ਤੇ ਬਾਕੀ ਹਵਾਨਾ ਵੀ ਜਮਾ ਅੱਠ ਵਾਲ।
ਹਾਂ
ਤੇ ਬਾਕੀ ਨਾੜਾ ਦੇਖੋ ਜਮਾ ਕਿਆ ਬਾਤ ਆ, ਦੇਖ ਸਕਦੇ ਹੋ ਨਾੜਾ ਵਗੈਰਾ ਜਮਾ ਕਿਆ ਬਾਤਾਂ। ਮਿਲਕ ਮੈਨੂੰ ਬਹੁਤ ਚੰਗੀ ਦਿਖਾਈ ਦਿੰਦੀ ਹੈ, ਕਹਿਣ ਦੀ ਗੱਲ ਨਹੀਂ, ਚੰਗੀ ਕੇਅਰ ਆਪਾਂ ਕਰ ਲਾਂਗੇ, ਚਾਲੀ ਕਿਲੋ ਟੱਚ ਨੇ ਕਰ ਦੇਣਾ। ਤੇ ਮੂੰਹ ਮੱਥੇ ਦੀ ਚੰਗੀ ਸਾਫ ਸੁਥਰੀ ਹੈ।
ਤੇ ਅੱਗੇ ਆਪਣੀ ਛੇਵੇਂ ਨੰਬਰ ਬੱਚੀ ਦੇਖੀ ਜਾਂਦੇ ਜੀ।
ਇਹ ਬਾਈ ਦੂਜਾ ਸੂਆ ਸੂੰਦੀ ਹੈ ਬੱਸੀ।
ਦੰਦਾਂ ਚ ਹੋਣੀ ਹੈ ਨਾ?
ਦੰਦਾਂ ਜੀ ਬਾਈ ਛੇ ਦੰਦ ਦਾ ਬੱਸੀ ਇਹ ਵੀ।
ਛੇ ਦੰਦ, ਦੂਜਾ ਸੂਆ। ਕੀ ਰਿਕਾਰਡ ਸੀ ਪਿਛਲੀ ਵਾਰ ਦਾ?
ਦੁੱਧ ਬਾਈ ਤੀਹ ਕਿਲੋ ਖਰਾ ਦੁੱਧ ਹੀ ਦੇਣੇ ਨਹੀਂ ਬੱਸੀ ਨੇ ਖੁੱਲਾ।
ਕਿੰਨਾ ਟਾਈਮ ਬਾਕੀ ਆ?
ਇਹਦੇ ਬਾਈ ਹਫਤਾ ਬਾਕੀ ਪਿਆ ਦਾ ਬੱਸੀ ਦਾ।
ਹਫਤਾ ਬਾਕੀ ਛੇਵੇਂ ਨੰਬਰ ਤੇ। ਤੇ ਅੱਗੇ ਸੱਤਵਾਂ ਨੰਬਰ ਆ ਗਿਆ ਜੀ।
ਬਈ ਇਹ ਦੁੱਧ ਦੇ ਮਿਲਕਿੰਗ ਚੱਲੀ ਜਾਂਦੀ ਹੈ, ਮੰਨ ਕੇ ਜੇ ਵੀ ਛੱਬੀ ਕਿਲੋ ਦੁੱਧ ਹੁਣ ਤਿਆਰ ਹੈ ਥੱਲੇ।
ਛੱਬੀ ਕਿਲੋ ਜਮਾ ਚਵਾ ਦਾਂਗੇ ਜਮਾ।
ਹਾਂ ਬਾਈ, ਚਵਾਨਾ ਐਨ ਕੰਡੇ ਵਾਲਾ।
ਤੇ ਬੱਚਾ ਕੀ ਹੈ ਮਗਰ ਦੇ?
ਬੱਸਾ ਬਾਈ ਮਗਰ ਦੀ।
ਬੱਚਾ ਥੋੜੀ ਗਰਲੈਂਡ ਵਿੱਚ ਆ ਗਈ ਹੈ ਨਾ।
ਹਾਂ ਬਾਈ, ਪੰਜ ਮਹੀਨੇ ਦਾ ਅੱਜ ਇਹਨੂੰ ਸੂਈ ਨੂੰ ਤੇ ਛੱਬੀ ਕਿਲੋ ਦੁੱਧ ਤਿਆਰ ਆ ਹੁਣ, ਮਿਣ ਕੇ ਦੇ ਦਾਂਗੇ ਬਾਈ ਜਮਾ।
ਠੀਕ ਹੈ, ਮਿਣ ਕੇ ਦੇ ਦਾਂਗੇ ਜਮਾ। ਠੀਕ ਹੈ। ਅੱਗੇ ਨਾਲ ਜਿਹੜੀ ਖੜੀ ਐਚ ਐਫ ਦਾ ਬੱਚਾ।
ਇਹ ਬਾਈ ਪਹਿਲਾਂ ਬੱਸੀ ਆ, ਇਹ ਪੂਰੇ ਵੀਹ ਦਿਨ ਪੈਂਡਿੰਗ ਪੈਣਗੇ।
ਠੀਕ ਹੈ,
ਇਹ ਇਕੱਠੀਆਂ ਫਾਰਮ ਤੋਂ ਲਈਆਂ ਨੇ ਆਪਾਂ ਚਾਰ ਵੜਾ ਇਹ।
ਅਸੀਂ ਦੋ ਵੱਡੀਆਂ ਤੇ ਇੱਕ ਆਹ।
ਹਾਂ,
ਤੇ ਮੂੰਹੋਂ ਹੈਗੇ ਦੰਦੋਂ?
ਖੀਰੀ ਆ ਬਾਈ ਇਹਦਾ ਬੱਸੀ,
ਸੋ ਖੀਰੀ ਆ ਬਿਲਕੁਲ ਬੱਚੀ ਜਮਾ।
ਇਹਦਾ ਬੱਚਾ ਹੀ ਆ ਬਾਈ ਇਹਦਾ।
ਸੁਆਹ ਦੇਖੋ ਜਮਾ, ਕਿਆ ਬਾਤ ਆ ਗਈ ਫੁੱਲ ਬਰੀਡ ਜਮਾ, ਜਿਹੜੀ ਮੰਨ ਕੇ ਚੱਲ।
ਆਪ ਵੀ ਇਹ ਸਨੋਮੈਨ ਦੀ ਹੈਗੀ, ਅੱਗੇ ਵੀ ਇਹ ਸੈਕਸਡ ਸੀਮਨ ਲੱਗਿਆ ਪਿਆ ਹੈਗਾ।
ਠੀਕ ਹੈ, ਸੈਕਸਰ ਲੱਗਿਆ ਹੋਇਆ ਸੀਮਨ ਅੱਗੇ ਤੇ ਪਈ ਬਿਲਕੁਲ ਫਿੱਟ ਫਾੜਾ ਜਮਾ ਹਨਾ।
ਫਿੱਟ ਫਾਟ ਪਈ ਹੈ ਬਾਈ ਆਪਣੇ ਕੋਲੇ ਫਾਰਮ ਦੀ ਬਕਾਇਦਾ ਵੀਡੀਓ ਸਾਰਾ ਕੁਝ A to Z the record ਹੈਗਾ ਆਪਣੇ ਕੋਲ।
ਹਜੇ ਵੀਹ ਦਿਨ, ਹਜੇ ਵੀਹ ਦਿਨ ਬਾਕੀ ਪਿਆ ਸੂਣ ਚ ਨਾ।
ਹਾਂ,
ਸੋ ਵੀਹ ਦਿਨ ਸੂਣ ਚ ਬਾਕੀ। ਤੇ ਹਵਾਨਾ ਦੇਖੋ ਬਰੀਕਿਆ ਬਰੂਕਿਆ ਬੱਚੀ ਦੇ ਬਹੁਤ ਚੰਗੀ ਆ, ਰਾਜੀ ਰੂਜੀ ਪਲੀ ਵੀ ਸਾਫ ਸੁਥਰੀ ਆ। ਤੇ ਪਲੂਣ ਪਹਿਲਾ ਸੂਆ ਬਿਲਕੁਲ ਦੁੱਧ ਦਿੰਦਾ ਭਾਦੂ ਦੇਖ ਲਓ, ਬਾਕੀ ਬਰੀਡ ਬਹੁਤ ਚੰਗੀ ਆ ਹਨਾ।
ਦੁੱਧ ਇਹਨੇ ਤੀਹ ਕਿਲੋ ਖਰਾ ਦੁੱਧ ਦੇਣਾ ਬਾਈ ਬੱਸੀ ਨੇ। ਬਰੀਡ ਬਹੁਤ ਆ ਬਾਈ ਬੱਸੀ, ਪਹਿਲਾਂ ਇਹ ਕਲਰ ਬਹੁਤ ਘੱਟ ਮਿਲਦਾ ਹੈਗਾ।
ਠੀਕ ਆ, ਅੱਗੇ ਨਾਲ ਥੋੜੀ ਕੱਚੀ ਲੱਗਦੀ ਆ ਬੈਠ ਹਨਾ।
ਇਹ ਸੱਤ ਮਹੀਨੇ ਦੀ ਗੱਭਣ ਬੱਸੀ ਆ ਬਾਈ।
ਸੱਤ ਮਹੀਨਿਆਂ ਦੀ ਗੱਭਣ ਬੱਚੀ।
ਇਹ ਵੀ ਫਾਰਮ 'ਚ ਲਈ ਵੀ ਆਪਣੀ, ਇਹ ਹੋਰ ਫਾਰਮ 'ਚ ਲਈ ਆ ਇੱਕ ਉਹਦੇ ਦੋ ਅੱਠ, ਇਹ ਅੱਠ ਲਈਆਂ ਵੀ ਫਾਰਮ 'ਚ ਆਪਣੀ।
ਠੀਕ ਹੈ, ਸੱਤ ਸੱਤ ਮਹੀਨਿਆਂ ਦੀ ਗੱਭਣ, ਮੂੰਹੋਂ ਦੋ ਦੰਦ।
ਇਹ ਸੱਤ ਮਹੀਨੇ ਦੀ ਗੱਭਣ ਆਈ ਬੱਸੀ, ਇਹ ਦੋ ਦੰਦ ਆਈ ਮੂੰਹ, ਦੋ ਦੰਦ ਆਈ।
ਠੀਕ ਹੈ, ਅੱਗੇ ਜਿਹੜੀ ਨਾਲ ਵੱਡੀ ਵੈੜ ਦੇਖਦੇ ਆਪਾਂ ਐਚ ਐਫ।
ਇਹ ਬਾਈ ਸੂਈ ਹੈ ਤੜਕੀ ਅੱਜ ਤੇ ਮੰਗ ਰਹੇ ਬੱਸੀ ਹੈਗੀ ਵੀ ਜਿਹਦੇ ਉਹ ਉਹ ਜਿਹੜੀ ਚਿੱਟੀ ਬੱਸੀ ਲਈ ਆਪਣੇ ਉਸੇ ਫਾਰਮ 'ਚ ਹੀ ਆਏਗੀ।
ਠੀਕ ਹੈ, ਠੀਕ ਹੈ,
ਸੈਕਸਡੀ ਇਹਦੇ ਲੱਗਿਆ ਵੀ ਅੱਗੇ ਇਹਦੇ ਬੱਸੀ ਹੈਗੀ।
ਸੈਕਸਰ ਦੀ ਬੱਚੀ ਆਈ ਹੈ,
ਹਾਂ, ਆਪ ਵੀ ਇਹ ਬਹੁਤ ਚੰਗੀ ਸੀਮਨ ਦੀ ਹੈ ਇਹ।
ਹਲੇ ਫਾਰਮ ਵਾਲਾ ਗੋਹਾ ਲਿਆ ਹੈ ਨਹੀਂ ਹਨਾ।
ਬਾਈ ਲਾਇਆ ਹੀ ਨਹੀਂ ਤਾਂ ਬਾਇਆ ਬਣ ਗਿਆ, ਘੰਟਾ ਹੀ ਹੋ ਗਿਆ ਇਹਨੂੰ ਆਪਣੇ ਕੋਲੇ ਅਜੇ।
ਠੀਕ ਹੈ, ਤੇ ਕੀ ਰਿਕਾਰਡ ਸੀ ਪਿਛਲੀ ਵਾਰ ਦੱਸਿਆ?
ਹਾਂ, ਰਿਕਾਰਡ ਬਈ ਇਹਦਾ ਪਿਛਲੇ ਸੂਏ ਦਾ ਮੰਨ ਕੇ ਚੱਲੇ ਪਲੂਨ ਦਾ ਦੁੱਧ ਦਿੱਤਾ ਵਾ ਚੁਤਾਲੀ ਪੰਤਾਲੀ ਕਿਲੋ ਦੁੱਧ, ਪਲੂਨ ਪਹਿਲਾਂ ਨਹੀਂ ਚੱਲੀ ਗਈ।
ਪਹਿਲਾਂ ਚੁਤਾਲੀ ਪੰਤਾਲੀ ਤੇ ਜਾਉੜੂ ਪੰਜਾਹ ਤੋਂ ਪਰ।
ਹਾਂ ਬਾਈ, ਇੱਕ ਪੰਜਾਹ ਕਿਲੋ ਦੁੱਧ ਖਰੇ ਦੁੱਧ ਦੇਣਾ ਨੇ ਬੱਸੀ ਨੇ।
ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਅੱਜ?
ਬਾਈ ਮਾਲਕ ਨੇ ਆਪਾਂ ਚਵਾ- ਉੱਥੇ ਚੋਤਾਈ ਆ, ਮੰਨ ਕੇ ਵੀਹ ਕਿਲੋ ਬੋਲੀ ਮੂੰਹ ਚੋਤੀ ਜੀ ਆਪਣੀ ਰੈਲੀ ਕਰਤੀ ਜੀ, ਮਸ਼ੀਨ ਲਾ ਕੇ ਚੋਈ ਆ ਬਾਈ।
ਜ਼ਰੇ ਵਾਲੀ ਕਰ ਲਈ ਕਰਾ ਜਾਵਾਂ ਤਾਂ ਮਸ਼ੀਨ ਲਾ ਕੇ ਚੋਈ ਹੋਣੀ ਹੈ ਜਮਨ। ਠੀਕ ਹੈ,
ਆਹ ਤੇ ਹੱਥੀ ਆਈ ਬਾਈ, ਚਾਹੇ ਕੋਈ ਦਿੱਕਤ ਵਾਲੀ ਗੱਲ ਨਹੀਂ, ਆਹ ਕੁਛ ਕਹਿੰਦੀ ਵੀ ਨਹੀਂ ਜਮੀ।
ਠੀਕ ਹੈ। ਤੇ ਮੰਨ ਕੇ ਚੱਲੇ ਜੱਟ ਸੌ ਦਾ ਪੰਜਾਹ ਕਿਲੋ ਮੰਨ ਕੇ ਬੰਦਾ ਲਾ ਲੇ ਪੈਸੇ।
ਪੰਜਾਹ ਕਿਲੋ ਬਾਈ ਦੁੱਧ ਖਰਾ ਦੁੱਧ ਦੇਣਾ ਬੱਸੀ ਨੇ।
ਮਾਰਦੇ ਧਾਰਾਂ ਬਣ ਗਈ।
ਠੀਕ ਹੈ, ਪਿੱਛੇ ਇਹਦੇ ਬੱਚੀ ਹੈ ਹਨਾ।
ਧਾਰਾ ਵੀ ਮਾਰ ਦਿੰਦੇ ਆ, ਕੋਈ ਚੱਕਰ ਹੀ ਨਹੀਂਗਾ।
ਸੋ ਪਿੱਛੇ ਇਹਦੇ
ਦੋਨੇ ਪਾਸੇ ਹੋਏ ਬਾਈ।
ਚਾਹੇ ਦੋਨੇ ਪਾਸੇ ਹੀ ਬਹਿ ਜਾਏ,
ਸੁਆਹ ਦੇਖੋ ਜਮਾ, ਕਿਆ ਬਾਤ ਆ, ਗਰਨੇ ਵਰਗਾ ਚੋਣਾ ਜਮਾ। ਆ ਦੇਖੋ ਜਮਾ, ਕਿਆ ਬਾਤ ਆ, ਮੱਸੀ ਮੋਟਰ ਨੂੰ ਚੱਲਦੀ ਆ।
ਮਾਂ ਧਾਰ ਤਾਂ ਧਰੀ ਬਾਈ।
ਉਹ ਨਹੀਂ ਕਹਿੰਦੀ ਬਾਈ, ਬਹੁਤ ਨਰਮ ਬੱਸੀਆਂ ਹੈਗੀਆਂ
ਥਾਣ ਥੁਣ ਕੇ ਓਕੇ, ਕਿਆ ਬਾਤ ਆ ਹਨਾ। ਤੇ ਚੰਗੀ ਬਰੀਡ ਤਿਆਰ ਕਰਨ ਵਾਲੀ ਬਾਹਾਂ ਅੱਗੇ ਆ ਜਮਾ।
ਦੇ ਬਾਈ, ਸਾਰੀ ਸਿੱਧੀਆਂ ਨੇ, ਕੋਈ ਐ ਨਹੀਂ ਹੈਗੀ ਕੋਈ ਆਊ ਹੈਗੀ।
ਠੀਕ ਹੈ,
ਫੇਸ ਫੂਸ ਕੁਆਲਿਟੀ ਬੱਸੀ ਦੀ ਬਹੁਤ ਹੈਗੀ
ਠੀਕ ਹੈ, ਤੇ ਜੇਰ ਜਰੋਕਿਆ ਜਮਾ ਹਨਾ।
ਬਈ। ਜਿਹਨੇ ਐ ਮੰਨ ਕੇ ਚੱਲ ਵੀ ਬਰੀਡ ਤਿਆਰ ਕਰਨੀ ਹੈਗੀ, ਠੀਕ ਹੈ ਨਾ ਗੱਲ, ਵੀ ਨਾਲ ਚੰਗਾ ਦੁੱਧ ਵੀ ਲੈਣਾਗਾ।
ਠੀਕ ਹੈ, ਠੀਕ ਹੈ, ਪਲੱਸ ਬਰੀਡ ਤਿਆਰ ਹੋ ਹਨਾ।
ਹਾਂ,
ਸੋ ਨਾੜਾ ਨੂੜਾ ਦੇਖੋ, ਜਿਵੇਂ ਭਾਰਤ ਦਾ ਨਕਸ਼ਾ ਬਣਿਆ, ਬਸ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ।
ਕਿਉਂਕਿ ਬਈ ਤੁਰਨ ਥੋੜੀ ਆ ਉਹ ਦਿੱਕਤ ਮੰਨਦੇ, ਅੱਜ ਇਹਨਾਂ ਮੂਹਰੇ ਪਏ ਨੇ ਆਪਾਂ ਨੇ, ਖੁੱਲਦੀਆਂ ਫਿਰਦੀਆਂ ਬਈ ਇਹ ਤਾਂ।
ਠੀਕ ਹੈ, ਖੁੱਲਿਆ ਫਿਰਦੇ ਸੀ ਨਾ। ਠੀਕ ਹੈ, ਸੋ ਆਹ ਦੇਖੋ, ਆਹ ਹੁੰਦੀ ਪੰਜਾਹ ਕਿਲੋ ਦੁੱਧ ਵਾਲੀ ਬੈਠ ਚੋਂ ਦੇਖੋ ਨਾੜਾ ਨੂੜਾ ਬਹੁਤ ਚੰਗੇ ਆ ਤੇ ਮਿਲਕ ਮੇਨ ਸਾਫ ਸੁਥਰੀ ਤੇ ਚਾਰੇ ਥਣ ਨਿਕਲਣ ਫੁੱਲ ਸਾਈਜ਼ ਦੇ ਵਿੱਚ ਹਨਾ।
ਸਾਇਜ਼ ਦੇ ਲੈ ਬਈ ਕਿੱਡੀ ਹੈਗੀ ਬੱਸੀ, ਫੁੱਲ ਸਾਈਜ਼ ਹੀ ਆ ਬਈ।
ਠੀਕ ਹੈ, ਅੱਗੇ ਫਿਰ ਲਾਟ ਤੇ ਖੜੀ ਆ, ਥੋੜੀ ਕੱਚੀ ਲੱਗਦੀ ਹੈ ਹਨਾ।
ਇਹਦੇ ਪਏ ਨੇ ਬਈ ਇਹ ਦਿਨ ਪੰਦਰਾਂ ਬਾਕੀ ਹੈ ਜੇ।
ਪੰਦਰਾਂ ਦਿਨ ਬਾਕੀ, ਸੂਆ ਸੂੰਦੀ ਆਪਣਾ ਇਹ
ਇਹ ਵੀ ਦੂਜਾ ਸੂਆ ਬੈਠ ਸੂੰਦੀ ਆ ਦੁੱਧ।
ਦੂਜਾ ਸੂਆ,
ਹਾਂ, ਇਹਦਾ ਅੜਤਾਲੀ ਕਿਲੋ ਦੁੱਧ ਐਨ ਪੀਕ ਲੈਵਲ ਦਾ ਦੁੱਧ ਦਿੱਤਾ ਵਾ ਵੀ ਇਹਦਾ ਖਰਾ ਦੁੱਧ।
ਫੁੱਲ ਵੱਡੀਆਂ ਨੇ ਬਾਈ।
ਅੜਤਾਲੀ ਕਿਲੋ ਦੇ ਵੀਹ ਦਿਨ ਬਾਕੀ ਪਏ ਆ।
ਵੀਹ ਦਿਨ ਬਾਕੀ ਨੇ, ਪਚਵੰਜਾ ਕਿਲੋ ਦੁੱਧ ਖਰਾ ਦੁੱਧ ਦੇਣਾ ਬਸ।
ਇਹ ਜਮਾ ਜੋੜਾ ਦਸ ਦਾ ਗੋਹੇ ਲਿਬੜਿਆ ਫਾਰਮ ਚ ਆਇਆ ਵਾ ਹਨਾ। ਸੁਆਹ ਦੇਖੋ ਜਮਾ ਕਿਆ ਬਾਤਾਂ, ਤੇ ਆਹ ਨਾੜਾ ਦੇਖੋ ਹਵਾਨੇ ਦੇ, ਹਜੇ ਕੱਚੀ ਆ ਇਹ, ਲਗਭਗ ਲੈ ਜਾਣੇ ਨੇ ਵੀਹ ਦੇ, ਮੰਨ ਕੇ ਚਲੋ ਅਠਾਰਾਂ ਵੀ ਦੋ ਦਿਨ ਦੇ ਬਸ ਉੱਪਰ ਥੱਲੇ ਵੀ ਲੈ ਜਾਂਦਾ।
ਪੰਦਰਾਂ ਦਿਨ ਦਾ ਬਾਈ ਇਹ ਦਿਨ ਪੂਰੇ ਹੋਣ ਚ ਪੈਣਗੇ
ਸੋ ਟੈਗ ਟੂ ਦੇਖੋ ਸਾਰੇ ਪਏ ਵੇ ਆ, ਸੀਮਨ ਨਹੀਂ ਪਤਾ ਕਰਿਆ ਕਿਹੜਾ ਲੱਗਿਆ।
ਬਾਈ। ਸਾਰਾ ਕੁਝ ਹੈਗਾ ਗਾ, ਸਾਰਾ ਰਿਕਾਰਡ ਆ, ਵੀਡੀਓ ਵੀ ਹੈਗੀ ਆ ਫਾਰਮ ਦੀ ਆਪਣੇ ਕੋਲੇ।
ਠੀਕ ਹੈ, ਸੋ ਜਿਹੜੇ ਵੀ ਨਮਾਦੇ ਫਾਰਮ ਨੇ ਚੰਗੀਆਂ ਵੱਡੀਆਂ ਵਹਿੜਾਂ ਲੈਣੀਆਂ ਆਪਾਂ, ਸੋ ਉਹ ਚੀਜ਼ਾਂ ਜਮਾ ਨਗੀਨੇ ਦੇਖੋ ਕਿਆ ਬਾਤ ਆ, ਚਾਪੜ ਵਰਗੀ ਬੈੜ ਪਈ ਹੈ ਜਮਾ।
ਹਾਂ, ਵੀਡੀਓ ਫਾਰਮ ਤੇ ਬਣਾ ਕੇ ਲੈ ਕੇ
ਪੰਜਾਹ ਕਿਲੋ ਨੂੰ ਦੁੱਧ ਇਹਨੂੰ ਟੱਚ ਕਰਨਾ ਜਮਾ, ਚੰਗੀ ਗੇਅਰ ਕਰਾਂਗੇ ਬਾਹਰ ਵੀ। ਤੇ ਬਾਕੀ ਪਲਾਂਜਾਂ ਪਲੂੰਜਾਂ ਦੇਖੋ ਹਵਾਨੇ ਜਣਾ ਬਹੁਤ ਜ਼ਿਆਦਾ ਪਲਾਂਜਾਂ ਪਈਆਂ, ਹਾਲੇ ਤੱਕ ਸਿਰ 'ਚ ਪੂਣੀ ਵੀ ਨਹੀਂ ਕੱਤੀ ਇਹਨੇ, ਤੇ ਗੱਲਾਂ ਕਰਾ ਦੂ ਘਰ ਵਾਲੇ ਜਿੱਦੇ ਤਿਆਰ ਹੋਈ ਜਮਾ।
ਹਾਂ ਕੋਈ
ਸੋ ਦੇਖੋ ਰਾਜੀ ਰੂਜੀ ਬਹੁਤ ਆ,
ਦੁੱਧ ਬਾਈ ਪਚਵੰਜਾ ਕਿਲੋ ਐਨ, ਜੇ ਕੋਈ ਵਧੀਆ ਬੰਦਾ ਹੋਇਆ ਸੱਠ ਕਿਲੋ ਵੀ ਦੁੱਧ ਲੈ ਲੂਗਾ, ਠੀਕ ਹੈ ਨਾ ਗੱਲ।
ਜਾਇਜ਼ ਗੱਲ ਜਮਾ। ਸੋ ਨਾਲਾ ਨੂੜਾ ਦੇਖੋ।
ਇਹ ਪਚਵੰਜਾ ਕਿਲੋ ਦੁੱਧ ਖਰਾ ਹੀ ਦੁੱਧ ਦੇਣਾ ਬੈਠ ਨੇ।
ਠੀਕ ਹੈ, ਸੋ ਆਪਾਂ ਤੁਹਾਨੂੰ ਕਾਫੀ ਬੜਾ ਦਿਖਾਤੀਆਂ ਅਠਾਨਵੇਂ
ਉਨਾਹਠ ਗਿਆਰਾਂ ਟਰੈਕਟਰ ਜਿੱਡੀ ਬੱਚੀ ਆ ਬਾਈ ਇਹ।
ਜਮਾ ਜਾਇਜ਼ ਗੱਲ ਆ ਬਾਈ ਦਾ। ਦੋ ਤਾਂ ਨਾਟ ਘਰੇ ਖੜੇ, ਨਾਟ ਘਰੇ ਦੇ ਨਾਲ ਪੈਂਹਠ ਬਾਈ ਜਿਵੇਂ ਕਹਿੰਦੇ ਹੁੰਦੇ ਆ, ਫੁੱਲ
ਐ ਮੰਨ ਕੇ ਏਡੇ ਏਡੇ ਪੀਡੀਐਫ ਮਿਲ ਜਾਈਏ ਬਾਈ ਦੇਖੀ, ਠੀਕ ਹੈ ਨਾ ਗੱਲ।
ਜਮਾ ਜਾਇਜ਼ ਗੱਲ ਆ ਜਮਾ। ਸੋ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।